ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਲਾਈਫ ਇਨ ਕੈਨੇਡਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਇੱਕ ਬਹੁਤ ਹੀ ਵਧੀਆ ਫਾਰਮ ਦੇ ਉੱਤੇ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਪਿਓਰ ਅਰਥ ਫਾਰਮਿੰਗ। ਇਹ ਫਾਰਮ ਦੀ ਸ਼ੁਰੂਆਤ ਦੋ ਨੌਜਵਾਨਾਂ ਦੇ ਵੱਲੋਂ ਹੀ ਮਿਲ ਕੇ ਇੱਥੇ ਬਰੈਂਪਟਨ ਦੇ ਨੇੜੇ ਹੀ ਕੀਤੀ ਗਈ ਹੈ। ਮੇਫੀਲਡ ਰੋਡ ਦੇ ਉੱਤੇ ਫਾਰਮ ਸਥਿਤ ਹੈ। ਫਾਰਮ ਦੇ ਅੰਦਰ ਜਾ ਕੇ ਫਾਰਮ ਦਾ ਪੂਰਾ ਟੂਰ ਦਿੰਦੇ ਹਾਂ, ਕੀ ਕੁਝ ਇੱਥੇ ਮਿਲਦਾ ਹੈ, ਕਿਵੇਂ ਕਿਵੇਂ ਇੱਥੇ ਇਹਨਾਂ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਹੈ, ਸਭ ਕੁਝ ਜਾਣਦੇ ਹਾਂ। ਤਾਂ ਪਹੁੰਚ ਚੁੱਕੇ ਹਾਂ ਪਿਓਰ ਅਰਥ ਫਾਰਮਿੰਗ ਤੇ, ਜਿਸ ਦਾ ਤੁਹਾਨੂੰ ਟੂਰ ਦੇਣ ਜਾ ਰਹੇ ਹਾਂ। ਲੋਕੇਸ਼ਨ ਵੀ ਦੱਸਾਂਗੇ ਕਿੱਥੇ ਹੈ ਫਾਰਮ ਤੇ ਫਾਰਮ ਦੇ ਵਿੱਚ ਕੀ ਕੁਝ ਮਿਲਦਾ ਹੈ, ਕਿਸ ਤਰ੍ਹਾਂ ਦੇ ਨਾਲ ਫਾਰਮ ਦੀ ਸ਼ੁਰੂਆਤ ਕੀਤੀ ਗਈ ਸੀਗੀ, ਇੰਡੀਆ ਤੋਂ ਕੀ ਸਮਾਨ ਮੰਗਾਇਆ ਗਿਆ ਜਾਂ ਇੱਥੇ ਹੋਰ ਕੀ ਕੁਝ ਹੈ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਫਾਰਮ ਦੇ ਓਨਰ ਸਾਡੇ ਨਾਲ ਮੌਜੂਦ ਨੇ, ਹਰਕਮਲ ਸਿੰਘ ਜੀ ਇਹਨਾਂ ਦਾ ਨਾਮ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਹਰਕਮਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਦੱਸੋ ਸਾਰੇ?
ਬਹੁਤ ਵਧੀਆ, ਹਾਂਜੀ। ਤੇ ਅੱਜ ਤੁਹਾਡੇ ਫਾਰਮ ਤੇ ਪਹੁੰਚਣ ਦਾ ਸਾਨੂੰ ਮੌਕਾ ਮਿਲਿਆ ਆ। ਸਭ ਤੋਂ ਪਹਿਲਾਂ ਇਹ ਦੱਸੋ ਕਿ ਫਾਰਮ ਸ਼ੁਰੂ ਕਦੋਂ ਕੀਤਾ ਸੀ ਤੁਸੀਂ?
ਸਾਨੂੰ ਫਾਰਮ ਲਗਭਗ 1.5 ਸਾਲ ਹੋ ਗਿਆ ਸਾਨੂੰ ਲੱਗਿਆ ਨੂੰ, ਤੇ ਪਰ 1.5 ਸਾਲ ਬਾਅਦ ਅਸੀਂ ਹਜੇ ਹੁਣ ਲੱਗੇ ਹਾਂ ਸਹੀ ਮਾਇਨੇ 'ਚ, ਯਾਨੀ ਕਿ ਸ਼ੁਰੂ ਕੀਤੇ ਨੂੰ ਤਾਂ 1.5 ਸਾਲ ਹੋ ਗਏ।
ਓਕੇ। ਓਕੇ।
ਹਾਂਜੀ।
ਤੇ ਤੁਸੀਂ ਕੈਨੇਡਾ ਦੇ ਵਿੱਚ ਕਦੋਂ ਆਏ ਸੀਗੇ?
ਮੈਨੂੰ ਕੈਨੇਡਾ ਆਏ ਨੂੰ 3 ਸਾਲ ਹੋ ਗਏ।
ਓਕੇ।
ਅਤੇ ਅਸੀਂ ਪਹਿਲਾਂ ਵੇਅਰ ਹਾਊਸ 'ਚ ਕੰਮ ਕੀਤਾ ਅਤੇ ਉਸ ਤੋਂ ਬਾਅਦ ਹੌਲੀ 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 ਆਪਦਾ ਹੀ ਕਰਨ ਬਾਰੇ ਸੋਚਿਆ, ਅਤੇ ਮੇਰੇ ਨਾਲ ਮੇਰਾ ਕਜ਼ਨ ਅਤੇ ਇਹਨਾਂ ਦੀ BSc agriculture ਕੀਤੀ ਹੋਈ ਆ, ਅਤੇ ਇਸ ਕਰਕੇ ਅਸੀਂ ਸੋਚਿਆ ਵੀ ਕੁਛ ਕਿਉਂ ਨਾ ਅਲੱਗ ਜਿਹਾ ਕਰੀਏ, ਅਤੇ ਇਹ ਸਭ ਕੁਛ ਕਰਦੇ ਕਰਦੇ ਇਹ ਇਸ ਲਾਈਨ 'ਚ ਆ ਗਏ।
ਜੀ। ਓਕੇ। ਕਿੰਨੇ ਜਾਣਿਆਂ ਨੇ ਮਿਲ ਕੇ ਇਸ ਫਾਰਮ ਦੀ ਸ਼ੁਰੂਆਤ ਕੀਤੀ ਹੈ?
ਸ਼ੁਰੂਆਤ ਵੇਲੇ ਤਾਂ ਸਾਰੇ ਹੀ ਨਾਲ ਸੀਗੇ, ਅਤੇ ਪਰ ਹੁਣ ਅਸੀਂ ਫਿਲਹਾਲ ਤਾਂ ਦੋ ਹੀ ਹਾਂ, ਅਤੇ ਸਾਨੂੰ ਬਹੁਤ ਸਪੋਰਟ ਦਿੱਤੀ ਸਾਰਿਆਂ ਨੇ, ਜਿਹਨੇ ਜਿਨ੍ਹਾਂ ਕੋਲ ਗਏ ਹਾਂ, ਜਿਨ੍ਹਾਂ ਜਿਨ੍ਹਾਂ ਤੱਕ ਸਾਨੂੰ ਲੋੜ ਪਈ ਆ, ਕਿਸੇ ਨੇ ਵੀ ਸਾਨੂੰ ਖਿੜੇ ਮੱਥੇ ਸਾਨੂੰ ਮਿਲੇ ਨੇ, ਕਦੇ ਕਿਸੇ ਨੇ ਜਵਾਬ ਨਹੀਂ ਦਿੱਤਾ। ਸਾਰਿਆਂ ਦੀ ਬਹੁਤ ਸਹਿਯੋਗ, ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇੱਥੇ ਪਹੁੰਚੇ।
ਤੇ ਫਾਰਮ ਦਾ ਨਾਮ ਹੈ ਪਿਓਰ ਅਰਥ ਫਾਰਮਿੰਗ, ਇਹ ਨਾਮ ਕਿਹਨੇ ਸੋਚਿਆ?
ਇਹ ਨਾਮ ਸੋਚਿਆ ਸੀਗਾ ਵੀ ਜਿਵੇਂ ਹੁਣ ਆਪਣੇ ਬਹੁਤ ਸਾਰੇ ਬਰੈਂਪਟਨ ਦੇ ਵਿੱਚ ਦੇਸੀ ਨਾਮ ਤੋਂ ਬਹੁਤ ਫਾਰਮ ਨੇ, ਅਤੇ ਸਾਨੂੰ ਸਾਡੇ ਨਾਲ ਹੋਰ ਵੀ ਜਿਵੇਂ ਅਸੀਂ ਵੇਅਰ ਹਾਊਸ 'ਚ ਲੱਗੇ ਹੋਏ ਸੀਗੇ, ਸਾਡੇ ਸੀਨੀਅਰ ਹੋ ਗਏ ਜਾਂ ਸਾਡੇ ਸੁਪਰਵਾਈਜ਼ਰ ਲਾ ਲਓ ਹੈ ਨਾ, ਅਤੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਸਾਨੂੰ ਬਹੁਤ ਸਪੋਰਟ ਕੀਤੀ ਅਤੇ ਉਹਨਾਂ ਨੇ ਸਾਨੂੰ ਨਾਮ ਦਿੱਤਾ। ਇਹ ਕਾਫੀ ਬੰਦਿਆਂ ਨੇ ਸੋਚਿਆ, ਕਾਫੀ ਨਾਮ ਸੀਗੇ, ਅਤੇ ਫਿਰ ਐਟ the and ਫਿਰ ਆਹੀ ਸੋਚਿਆ ਦਿੱਤਾ।
ਤੇ ਫਾਰਮ ਸ਼ੁਰੂ ਹੋਏ ਨੂੰ 1.5 ਸਾਲ ਹੋ ਚੁੱਕਿਆ ਹੈ, ਕਿੱਦਾਂ ਦਾ ਹੁੰਗਾਰਾ ਤੁਹਾਨੂੰ ਜਿਹੜੀ ਪਬਲਿਕ ਹੈ, ਕਿੱਦਾਂ ਦਾ ਰਿਸਪਾਂਸ ਮਿਲ ਰਿਹਾ ਉਹਨਾਂ ਤੋਂ?
ਨਹੀਂ, ਉੱਦਾਂ ਪਬਲਿਕ ਤਾਂ ਪਿਛਲੇ ਸਾਲ ਹੀ ਆਈ ਸੀਗੀ ਥੋੜ੍ਹੀ ਜਿਹੀ, ਸਾਡੇ ਫਾਰਮ ਦੇ ਸਾਹਮਣੇ ਜਿਹੜੇ ਘਰ ਨੇ ਇਹਨਾਂ ਵੱਲੋਂ ਹੀ ਅਸੀਂ ਬਾਹਲਾ ਐਡ ਨਹੀਂ ਕੀਤਾ ਜਾਂ ਕੁਛ ਵੀ। ਪਿਛਲੇ ਸਾਲ ਤਾਂ ਸਾਡਾ ਐਜ਼ ਏ ਟਰਾਇਲ ਹੀ ਸੀਗਾ। ਇਸ ਸਾਲ ਉਹ ਟਰਾਇਲ ਬਹੁਤ ਵਧੀਆ ਰਿਹਾ ਸਾਡਾ ਫਿਰ ਵੀ, ਅਤੇ ਇਸ ਸਾਲ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਕਰਾਂਗੇ। ਅਤੇ ਪਿਛਲੇ ਸਾਲ ਸਾਡੀਆਂ ਬਹੁਤ ਗਲਤੀਆਂ ਵੀ ਸੀਗੀਆਂ, ਬਹੁਤ ਕੁਛ ਹੋਇਆ, ਉਹ ਸਾਨੂੰ ਪਤਾ ਲੱਗਿਆ, ਅਤੇ ਇਸ ਸਾਲ ਅਸੀਂ ਹੋਰ ਵਧੀਆ ਲੈ ਕੇ ਆਵਾਂਗੇ।
ਤੇ ਇਸ ਫਾਰਮ ਦੇ ਉੱਤੇ ਕੀ ਕੁਝ ਮਿਲਦਾ ਆ, ਹੁਣ ਇਹਦੇ ਬਾਰੇ ਵੀ ਜ਼ਰੂਰ ਗੱਲ ਕਰਦੇ ਹਾਂ। ਹੋਰ ਗੱਲਾਂ ਬਾਤਾਂ ਤਾਂ ਹੋ ਗਈਆਂ, ਜਿਵੇਂ ਇੱਥੇ ਪਨੀਰੀ ਮਿਲਦੀ ਹੈ ਜਾਂ ਫਿਰ ਹੋਰ ਕੀ ਕੁਝ ਸਮਾਨ ਮਿਲਦਾ ਹੈ?
ਪਨੀਰੀ ਤਾਂ ਮਿਲਣੀ ਓ ਮਿਲਣੀ ਆ, ਅਤੇ ਨਾਲ ਸਬਜ਼ੀਆਂ 2 ਮਹੀਨੇ ਤੱਕ ਸਬਜ਼ੀਆਂ ਆ ਜਾਣੀਆਂ ਨੇ। ਅਤੇ ਉਸ ਤੋਂ ਇਲਾਵਾ ਜਿਵੇਂ ਗਾਣੇ ਗੂਣੇ ਸ਼ੂਟ ਕਰਨ ਨੂੰ, ਈਵੈਂਟ ਜਾਂ ਵਿਆਹ ਸ਼ਾਦੀ ਹੋ ਗਿਆ, ਜਿਵੇਂ ਇੰਡੀਆ ਤੋਂ ਆ ਜੀ ਟਰੈਕਟਰ ਮੰਗਵਾਇਆ, ਜੀਪ ਮੰਗਵਾਈ ਆ, ਅਤੇ ਤੁਸੀਂ ਦੇਖਿਆ ਹੀ ਹੋਣਾ ਇੱਥੇ ਜਾਗੋਆਂ 'ਤੇ ਬਹੁਤ ਲੈ ਕੇ ਜਾਂਦੇ ਆ ਆਪਣੇ ਪੁਰਾਣੇ ਲੋਕ।
ਇਹ ਸਪੈਸ਼ਲ ਇੰਡੀਆ ਤੋਂ ਮੰਗਾਇਆ ਗਿਆ ਹੈ?
ਹਾਂਜੀ, ਇਹ ਸਪੈਸ਼ਲ ਇੰਡੀਆ ਤੋਂ ਮੰਗਵਾਇਆ ਗਿਆ। ਇਹ ਕੰਟੇਨਰ ਮੰਗਵਾਇਆ ਜੀ, 40 ਫੁੱਟ ਇੱਕ ਪੂਰਾ ਕੰਟੇਨਰ। ਅਤੇ ਪਹਿਲਾਂ ਤਾਂ ਜੀਪ ਤਾਂ ਉੱਦਾਂ ਹੀ ਸੀਗਾ, ਪਰ ਮੇਨ ਮੋਟਿਵ ਤਾਂ ਸਾਡਾ ਫਾਰਮ 'ਤੇ ਹੀ ਆ, ਅਤੇ ਫਾਰਮ ਦੇ ਹੀ ਸੰਦ ਮੰਗਵਾਏ ਸੀਗੇ ਸਾਰੇ, ਅਤੇ ਪਰ ਇਹ ਨਾਲ ਹੀ ਫਿਰ ਹੌਲੀ ਹੌਲੀ ਕਰ ਲਿਆ। ਹਾਂਜੀ,
ਤਾਂ ਹਰਕਮਲ, ਹੁਣ ਆਪਾਂ ਜਿਵੇਂ ਪਨੀਰੀ ਦੀ ਗੱਲ ਕਰ ਰਹੇ ਸੀਗੇ ਕਿ ਪਨੀਰੀ ਇੱਥੇ ਉਗਾਈ ਜਾਂਦੀ ਹੈ ਤੇ ਇੱਥੇ ਮਿਲਦੀ ਹੈ, ਤੇ ਉਹਦੇ ਬਾਰੇ ਹੁਣ ਅੰਦਰ ਆਪਾਂ ਦੇਖਣ ਚੱਲੇ ਹਾਂ, ਤਾਂ ਪਨੀਰੀ ਦੇ ਬਾਰੇ ਦੱਸੋ ਕਿ ਪਹਿਲਾਂ ਕਿਹੜੀ ਦੱਸਣੀ ਚਾਹੋਗੇ?
ਇਹ ਸਾਰੀਆਂ ਹੀ ਪਨੀਰੀਆਂ ਆਪਣੇ ਕੋਲੇ ਇਸ ਟਾਈਮ ਮੌਜੂਦ ਨੇ, ਜਿਹਨੇ ਜੋ ਵੀ ਲੈਣੀ ਆ ਅਤੇ ਉਹ ਆਪਾਂ ਸਾਰੀ ਤੁਹਾਨੂੰ ਦਿਖਾ ਦਿੰਦੇ ਹਾਂ। ਹਾਂਜੀ।
ਇਹ ਪਨੀਰੀ ਜਿਹੜੀ ਹੈ ਤੁਹਾਡੇ ਵੱਲੋਂ ਹੀ ਉਗਾਈ ਜਾਂਦੀ ਹੈ ਇੱਥੇ?
ਹਾਂਜੀ, ਇਹ ਸਾਡੇ ਵੱਲੋਂ ਹੀ ਤਿਆਰ ਕੀਤੀ ਜਾਂਦੀ ਆ। ਇਹ ਤੁਹਾਨੂੰ ਬਾਅਦ 'ਚ ਉਹ ਵੀ ਦੱਸਾਂਗੇ ਵੀ ਕਿਵੇਂ ਉਗਾਈ ਜਾਂਦੀ ਹੈ, ਕਿੱਥੇ ਰੱਖਦੇ ਆ, ਕਿੱਥੋਂ ਸ਼ੁਰੂ ਹੁੰਦੇ ਆ।
ਤੇ ਕਿਹੜੀ ਕਿਹੜੀ ਤਰ੍ਹਾਂ ਦੀ ਪਨੀਰੀ ਮਿਲਦੀ ਹੈ, ਇੱਕ ਵਾਰੀ ਇੱਥੇ ਦੱਸ ਦਿਓ ਤਾਂ ਕਿ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੇ ਜੇਕਰ ਖਰੀਦਣੀ ਹੋਵੇ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਕੀ ਕੀ ਮਿਲਦਾ ਹੈ ਇੱਥੇ ਫਾਰਮ ਦੇ ਉੱਤੇ।
ਹਾਂਜੀ, ਮੈਂ ਤੁਹਾਨੂੰ ਦਿਖਾਉਂਦਾ ਵੀ ਆ। ਇਹ ਫਿਲਹਾਲ ਆਹ ਜਿਵੇਂ ਆਪਣੇ ਕੋਲ ਗੋਭੀ ਪਈ ਆ, ਅਤੇ ਇਹ ਹੁੰਦਾ ਵਾ ਆਪਣਾ, ਇਹਨੂੰ ਸੈੱਲ ਕਹਿ ਦਿੰਦੇ ਆ, ਅਤੇ ਇਹਦੇ ਵਿੱਚ ਘੱਟੋ ਘੱਟ ਨਹੀਂ ਦੋ ਬੀਜ ਸਿੱਟ ਦਿੰਦੇ ਹੁੰਦੇ ਆ ਵੀ ਜੇ ਇੱਕ ਨਹੀਂ ਵੀ ਹੋਇਆ ਤਾਂ ਦੂਜਾ ਆ ਜਾਂਦਾ। ਅਤੇ ਇਹਦੇ ਵਿੱਚ ਇਹ 8 ਬੂਟੇ ਨੇ ਜਿਵੇਂ, ਅਤੇ ਹੁੰਦੇ ਤਾਂ 4 ਹੀ ਨੇ, ਕਿਸੇ ਕਿਸੇ 'ਚ ਜਿਵੇਂ 2 ਹੁੰਦੇ ਆ, ਅਲੱਗ ਅਲੱਗ ਕਰਕੇ ਲਾਉਣੇ ਹੁੰਦੇ ਆ। ਅਤੇ ਇਹ ਆਪਾਂ ਦਿੰਦੇ ਹਾਂ 2.75 ਸੈਂਟ ਦਾ। ਹਾਂਜੀ, ਅਤੇ ਹੋਰ ਅੱਗੇ ਆਪਣੇ ਕੋਲ ਆਹ ਧਨੀਆ ਆ ਗਿਆ ਜੀ।
ਤੇ ਇਸ ਤੋਂ ਇਲਾਵਾ ਹੋਰ ਅੱਗੇ?
ਹਾਂਜੀ, ਆਹ ਆਪਣੇ ਕੋਲ ਮਟਰ ਆ ਗਏ, ਆਹ ਟਮਾਟਰ ਆ ਗਏ। ਹਾਂਜੀ, ਅਤੇ ਆਹ ਆਪਣੇ ਕੋਲ ਖੀਰੇ ਪਏ ਨੇ। ਹਾਂਜੀ, ਅਤੇ ਆਹ ਆਪਣੇ ਕੋਲ ਹੈਗੀ ਆ ਪਾਲਕ। ਹਾਂਜੀ।
ਤੇ ਇੱਥੇ ਇਹਨਾਂ ਦਾ ਧਿਆਨ ਕਿਵੇਂ ਰੱਖਿਆ ਜਾਂਦਾ ਹੈ ਕਿ ਤੁਸੀਂ ਅੱਗੇ ਵਰਕਰਸ ਵੀ ਰੱਖੇ ਜਾਂ ਤੁਸੀਂ ਸਾਰੀ ਦੇਖਭਾਲ ਆਪ ਹੀ ਕਰਦੇ ਹੋ?
ਨਹੀਂ, ਵਰਕਰ ਤਾਂ ਨਹੀਂ ਰੱਖੇ ਜੀ, ਅਸੀਂ ਆਪ ਹੀ 2 ਜਣੇ ਸਾਂਭਦੇ ਹਾਂ ਇਹਨਾਂ ਨੂੰ। ਅਤੇ ਆਪਣਾ ਇੱਥੇ ਧਿਆਨ ਤਾਂ ਬਸ ਜਿਵੇਂ ਇਹਨਾਂ ਨੂੰ ਟੈਂਪਰੇਚਰ ਦੇ ਹਿਸਾਬ ਨਾਲ ਰੱਖ ਹੁੰਦਾ, ਧੁੱਪ ਦੇਣੀ ਆ, ਧੁੱਪ 'ਚ ਰੱਖਣੇ ਪੈਂਦੇ ਆ, ਜੇ ਜ਼ਿਆਦਾ ਧੁੱਪ ਹੋ ਗਈ ਤਾਂ ਅੰਦਰ ਕਿਵੇਂ ਕਰਨੇ ਆ, ਛਾਂ ਕਰਨੀ ਆ, ਉਹ ਸਾਰਾ ਕੁਛ। ਹਾਂਜੀ।
ਤੇ ਜੇਕਰ ਦਰਸ਼ਕਾਂ ਨੇ ਪਨੀਰੀ ਖਰੀਦਣੀ ਹੈ ਤੁਹਾਡੇ ਕੋਲੋਂ ਆ ਕੇ, ਤੁਸੀਂ ਉਹਨਾਂ ਨੂੰ ਗਾਈਡ ਵੀ ਕਰੋਗੇ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਲਗਾਉਣੀ ਚਾਹੀਦੀ ਹੈ?
ਨਹੀਂ, ਬਿਲਕੁਲ ਬਿਲਕੁਲ। ਵੈਸੇ ਗਾਈਡ ਕਰਨ 'ਚ ਇੰਨਾ ਉਹ ਨਹੀਂ ਹੈਗਾ, ਅਤੇ ਕਿਉਂਕਿ ਇੱਥੇ ਆਪਣੇ ਲੋਕ ਪਹਿਲਾਂ ਹੀ ਸਾਰੇ ਬੈਕਯਾਰਡਾਂ 'ਚ ਐਕਸਪੈਰੀਮੈਂਟ, ਕਿਉਂਕਿ ਇਹ ਖੇਤ 'ਚ ਲਾਉਣੀ ਔਖੀ ਆ, ਘਰੇ ਲਾਉਣੀ ਸੌਖੀ ਆ। ਘਰਾਂ ਖੇਤ ਦੇ ਉਰੇ ਮਿੱਟੀ ਦਾ ਵੀ ਡਿਫਰੈਂਸ ਆ, ਘਰਾਂ 'ਚ ਤਾਂ ਆਪਣੇ ਕੋਲ ਛੋਟੀ ਕਿਆਰੀ ਹੁੰਦੀ ਆ, ਉਹਦੇ 'ਚ ਆਪਾਂ ਟੋਪ ਸੋਇਲ ਜਾਂ ਸਾਰਾ ਕੁਛ ਪਾ ਲੈਂਦੇ ਹਾਂ, ਅਤੇ ਪਰ ਇਹਨੂੰ ਉਗਾਉਣ ਦੇ ਵਿੱਚ ਜ਼ਿਆਦਾ ਦਿੱਕਤ ਨਹੀਂ ਆਉਂਦੀ ਹੈਗੀ, ਜਿਵੇਂ ਫਰਟੀਲਾਈਜ਼ਰ ਨਹੀਂ ਪਾਉਂਦੇ ਆਪਾਂ ਉੱਦਾਂ ਦਾ ਕੁਛ ਵੀ। ਅਤੇ ਪਰ ਜੇ ਕਿਸੇ ਨੂੰ ਜ਼ਰੂਰਤ ਹੈਗੀ ਆ, ਉਹਨੂੰ ਆਪਾਂ ਪ੍ਰੋਪਰ ਚੰਗੀ ਤਰ੍ਹਾਂ ਗਾਈਡ ਵੀ ਕਰਦੇ ਹਾਂ, ਕਿੰਨੇ ਵਿੱਥ 'ਤੇ ਲਾਉਣਾ ਬੂਟਾ, ਕਿੰਨੀ ਦੂਰ ਕਿੰਨੇ ਕਿੰਨੇ ਨੇੜੇ ਲਾਉਣੇ ਆ, ਕਿੰਨੀ ਦੂਰ ਲਾਉਣੇ ਆ, ਕਿੰਨੀ ਲਾ ਸਕਦੇ ਆਪਾਂ, ਉਹ ਸਾਰਾ ਕੁਛ। ਹਾਂਜੀ।
ਤੇ ਤੁਹਾਡੇ ਵੱਲੋਂ ਇੱਥੇ ਮਿੱਟੀ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ?
ਨਹੀਂ, ਫਿਲਹਾਲ ਨਹੀਂ ਮਿੱਟੀ ਦੇ ਕਰਦੇ ਹੈਗੇ। ਹਾਂਜੀ, ਅਤੇ ਉਹ ਦੱਸ ਦਈਦਾ ਵੀ ਕਿੱਥੋਂ ਮਿਲਦੀ ਆ, ਉਹ ਆਪਣੇ ਕਿਤੋਂ ਵੀ ਲੈ ਲੈਣ, ਅਤੇ ਮਿੱਟੀ ਨਹੀਂ ਆਪਾਂ ਦਿੰਦੇ ਹੈਗੇ ਜੀ।
ਤੇ ਇਸ ਤੋਂ ਇਲਾਵਾ ਹੋਰ ਇਸ ਸਾਈਡ ਤੇ ਕਿਹੜੀ ਪਨੀਰੀ ਆਪਾਂ ਦੇਖ ਰਹੇ ਹਾਂ?
ਇਸ ਸਾਈਡ 'ਤੇ ਆਪਣੇ ਕੋਲ ਆ ਕਕੰਬਰ ਆ ਜੀ। ਹਾਂਜੀ, ਅਤੇ ਆਹ ਆਪਣੇ ਕੋਲ ਹੈਗੇ ਨੇ ਮਿੰਨੀ ਰਾਊਂਡ, ਇਹ ਹੈਗੇ ਐਗ ਪਲਾਂਟ, ਜਿਹਨੂੰ ਆਪਾਂ ਬੈਂਗਣ ਕਹਿ ਦਿੰਦੇ ਹਾਂ ਇਹ। ਹਾਂਜੀ, ਅਤੇ ਆਹ ਆਪਣੇ ਕੋਲ ਹੈਗੇ ਆ ਭਿੰਡੀਆਂ। ਅਤੇ
ਮਤਲਬ ਹਰ ਤਰ੍ਹਾਂ ਦੀ ਸਬਜ਼ੀ ਜਿਹੜੀ ਪਨੀਰੀ ਆ ਤੁਹਾਡੇ ਕੋਲੇ ਮਿਲ ਜੇਗੀ।
ਹਾਂਜੀ, ਹਰ ਤਰ੍ਹਾਂ ਦੀ ਮਿਲ ਜਾਣੀ ਆ। ਅਤੇ ਇਹ ਆਪਣੇ ਕੋਲ ਪਿਆਜ਼ ਦੀ ਪਨੀਰੀ ਹੈ ਜੀ। ਇਹ ਆਪਣੇ ਕੋਲ ਹੈਗਾ ਰੈੱਡ ਅਨੀਅਨ, ਅਤੇ ਆਪਣੇ ਕੋਲ ਦੂਜਾ ਹਰਾ ਵੀ ਹੈਗਾ, ਅਤੇ ਸਾਰੇ ਤਰ੍ਹਾਂ ਦੀ ਪਨੀਰੀ ਹੈਗੀ ਆ, ਅਤੇ ਸਾਰੇ ਤਰ੍ਹਾਂ ਦੀ ਅਤੇ ਸਾਰੀਆਂ ਵਰਾਇਟੀਆਂ ਵੀ ਹੈਗੀਆਂ।
ਤਾਂ ਹਰਕਮਲ, ਜਿਹੜੀ ਤੁਹਾਡੇ ਕੋਲ ਇੱਥੇ ਪਨੀਰੀ ਹੈ ਫਾਰਮ ਦੇ ਵਿੱਚ, ਇਹ ਸਿਰਫ ਸਬਜ਼ੀਆਂ ਆ ਜਾਂ ਫਿਰ ਇਹਨਾਂ ਦੇ ਵਿੱਚ ਫਰੂਟਸ ਵੀ ਹੈਗੇ ਆ?
ਫਰੂਟਸ ਆਪਣੇ ਕੋਲੇ ਫਿਲਹਾਲ ਤਾਂ ਜਿਵੇਂ ਆਪਣੇ ਕੋਲ ਵਾਟਰਮੈਲਨ ਵੀ ਪਿਆ ਵਾ, ਅਤੇ ਵਾਟਰਮੈਲਨ ਹੋ ਗਿਆ, ਅਤੇ ਆਪਣਾ ਫਲਾਵਰਸ ਹੋ ਗਏ, ਮੈਰੀਗੋਲਡ ਹੋ ਗਏ, ਦੋ ਤਿੰਨ ਤਰ੍ਹਾਂ ਦੇ ਹੋਰ ਹੈਗੇ ਆ। ਅਤੇ ਫਰੂਟਸ ਆਪਣੇ ਕੋਲ ਫਿਲਹਾਲ ਇਕੱਲੇ ਇਹੀ ਆ। ਹਾਂਜੀ।
ਤੇ ਵਾਟਰਮੈਲਨ ਹੈ ਜਿਹੜਾ, ਇਹਨੂੰ ਗਰੋ ਹੋਣ ਨੂੰ ਕਿੰਨਾ ਕੁ ਟਾਈਮ ਲੱਗਦਾ ਹੈ?
ਇਹ ਲਗਭਗ ਆਪਣਾ ਜੁਲਾਈ ਦੇ ਐਂਡ 'ਚ, ਅਗਸਤ ਦੇ ਕੋਲੇ ਜਾ ਕੇ ਵਧੀਆ ਫਰੂਟ ਦਿੰਦਾ ਵਾ। ਅਤੇ ਪਰ ਲੋਕ ਕਹਿੰਦੇ ਵੀ ਹੁੰਦਾ ਨਹੀਂ ਗਾ, ਪਰ ਹੁੰਦਾ ਬਹੁਤ ਵਧੀਆ ਹੁੰਦਾ ਵਾ, ਅਤੇ ਤਾਜ਼ਾ ਖਾਣ ਨੂੰ ਵੀ ਜਦ ਤੁਸੀਂ ਖਾਂਦੇ ਹੋ ਘਰੇ, ਤਾਂ ਜਿਨ੍ਹਾਂ ਨੇ ਪਹਿਲਾਂ ਲਾਇਆ ਹੋਇਆ ਜਾਂ ਜਿਨ੍ਹਾਂ ਨੇ ਉਹ ਕੀਤਾ, ਅਤੇ ਉਹਨਾਂ ਤੋਂ ਤੁਸੀਂ ਪੁੱਛਿਓ, ਅਤੇ ਬਹੁਤ ਵਧੀਆ ਹੁੰਦਾ ਵਾ ਇਹ। ਹਾਂਜੀ।
ਤੇ ਜਿਵੇਂ ਜਦੋਂ ਪਨੀਰੀ ਲੋਕੀ ਘਰੇ ਲੈ ਕੇ ਜਾਂਦੇ ਆ ਤਾਂ ਇਹਨਾਂ ਨੂੰ ਪਾਣੀ ਕਿਸ ਤਰ੍ਹਾਂ ਦੇ ਨਾਲ ਦੇਣਾ ਹੁੰਦਾ, ਉਹਦੇ ਬਾਰੇ ਵੀ ਦੱਸ ਦਿਓ ਤੁਸੀਂ।
ਹਾਂਜੀ, ਪਾਣੀ ਤਾਂ ਮੀਂਹ ਪੈਂਦੇ ਰਹਿੰਦੇ ਆਪਣੇ, ਅਤੇ ਫਿਰ ਵੀ ਪਰ ਪਨੀਰੀ ਵੇਲੇ ਵੱਧ ਹੁੰਦਾ ਵਾ, ਜਦ ਆਪਾਂ ਬੂਟਾ ਬੜਾ ਹੋ ਜਾਂਦਾ ਵਾ ਉਦੋਂ ਇਹ ਘੱਟ ਪਾਣੀ, ਜਿਵੇਂ ਹਫ਼ਤੇ 'ਚ 2 ਦਿਨ ਵੀ, ਜੇ 2 ਦਿਨ ਨਹੀਂ ਵੀ ਪਾਉਂਗੇ ਤਾਂ ਸਰ ਜਾਂਦਾ ਵਾ, ਫਿਰ ਹਫ਼ਤੇ ਬਾਅਦ ਤਾਂ ਮੀਂਹ ਹੀ ਆ ਜਾਂਦਾ। ਹਾਂਜੀ।
ਤੇ ਇਸ ਸਾਈਡ ਤੇ ਹਰਕਮਲ, ਜਿਵੇਂ ਆਪਾਂ ਦੇਖ ਰਹੇ ਹਾਂ ਇੱਥੇ ਸੋਲਡ ਲਿਖਿਆ ਹੋਇਆ ਆ, ਤਾਂ ਇਹ ਸਾਰੀਆਂ ਸੋਲਡ ਹੋ ਚੁੱਕੀਆਂ ਨੇ ਇਸ ਸਮੇਂ?
ਹਾਂਜੀ, ਇਹ ਆਪਣਾ ਨਾ ਜਿਵੇਂ ਕਈ ਲੋਕਾਂ ਨੇ ਨਾ ਪਹਿਲਾਂ ਫਾਰਮ ਦੇ ਉੱਤੇ ਪਹਿਲਾਂ ਪਨੀਰੀ ਲਾਤੀ ਸੀਗੀ ਅੱਜ ਤੋਂ, ਜਿਵੇਂ ਹੁਣ ਵੈਦਰ ਨਹੀਂ ਸੀ ਠੀਕ, ਮਾਈਨਸ 'ਚ ਚਲੇ ਜਾਂਦਾ, 0 ਡਿਗਰੀ ਚਲੇ ਜਾਂਦਾ ਸੀਗਾ, ਪਿਛਲੇ ਹਫ਼ਤੇ 0 ਡਿਗਰੀ ਸੀਗਾ, ਅਤੇ ਉਹਨਾਂ ਦੀ ਪਨੀਰੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਉਹਨਾਂ ਦਾ, ਮਰ ਗਈ ਵਿਚਾਰਿਆਂ ਦੀ। ਅਤੇ ਉਹਨਾਂ ਨੇ ਦੁਬਾਰਾ ਆ ਕੇ ਰੱਖ ਲਈਆਂ। ਉਹ ਕਹਿੰਦੇ ਵੀ ਜਦੋਂ ਸਾਡਾ ਖੇਤ ਤਿਆਰ ਹੋ ਗਿਆ ਜਾਂ ਵੈਦਰ ਸਹੀ ਹੋ ਗਿਆ ਤਾਂ ਅਸੀਂ ਤੁਹਾਡੇ ਤੋਂ ਲੈ ਕੇ ਜਾਵਾਂਗੇ। ਇਸ ਕਰਕੇ ਫਿਰ ਜਦੋਂ ਲੋਕ ਆਉਂਦੇ ਨੇ ਫਿਰ ਉਹ ਚੱਕਦੇ ਨੇ ਇੱਧਰੋਂ, ਅਤੇ ਇਹ ਗਿਣ ਕੇ ਸਾਈਡ 'ਤੇ ਲਾਈਆਂ ਹੋਈਆਂ ਨੇ। ਫਿਰ ਆਏਂ ਫਿਰ ਸਾਡੇ ਲਈ ਵੀ ਦਿੱਕਤ ਨਹੀਂ ਆਉਂਦੀ, ਉਹਨਾਂ ਲਈ ਵੀ ਦਿੱਕਤ ਨਹੀਂ ਆਉਂਦੀ, ਫਿਰ ਉਹ ਜਦੋਂ ਆਉਣਗੇ ਆਪਦੀ ਇੱਦਾਂ ਹੀ ਚੱਕ ਕੇ ਲੈ ਜਾਣਗੇ। ਹਾਂਜੀ।
ਮਤਲਬ ਕਿ ਸਹੀ ਟੈਂਪਰੇਚਰ, ਸਹੀ ਮੌਸਮ ਦੇ ਵਿੱਚ ਪਨੀਰੀ ਉਗਾਉਣੀ ਚਾਹੀਦੀ ਹੈ ਤਾਂ ਵਧੀਆ ਉੱਗਦੀ ਹੈ।
ਵੈਸੇ ਤਾਂ ਮਈ ਦੇ ਵਿੱਚ ਆਪਾਂ ਲਾ ਹੀ ਦਿੰਦੇ ਹੁੰਦੇ ਹਾਂ, ਅਤੇ ਇਸ ਸਾਲ ਥੋੜ੍ਹਾ ਜਿਹਾ ਜਿਵੇਂ ਠੰਡ ਬਾਹਲੀ ਪੈ ਗਈ ਸੀਗੀ, 0 ਡਿਗਰੀ ਆ ਜਾਂਦਾ ਸੀ, ਉਹਦੇ ਕਰਕੇ ਥੋੜ੍ਹੀ ਮਾਰ ਪੈ ਗਈ, ਅਤੇ ਲੋਕਾਂ ਨੇ ਵੀ ਇਸ ਕਰਕੇ ਪਹਿਲਾਂ ਹੀ ਲਾਤੀਆਂ ਸੀਗੀਆਂ। ਬਹੁਤ ਲੋਕਾਂ ਦੀਆਂ, ਇਹ ਜ਼ਰੂਰੀ ਨਹੀਂ ਵੀ ਖੇਤ 'ਚ ਹੀ ਮਰੀਆਂ ਨੇ, ਘਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਪਨੀਰੀ ਮਰ ਗਈ, ਅਤੇ ਇਸ ਕਰਕੇ ਥੋੜ੍ਹਾ ਜਿਹਾ ਦੁਬਾਰਾ ਹੁਣ ਜਾਣੀ ਕਿ ਸਹੀ ਆ। ਮੇਰੇ ਖਿਆਲ ਨਾਲ ਵੀਰਵਾਰ ਨੂੰ ਥੋੜ੍ਹਾ ਜਿਹਾ 3 ਡਿਗਰੀ ਤੱਕ ਜਾਣਾ ਵਾ ਅਤੇ ਉਸ ਤੋਂ ਬਾਅਦ ਤਾਂ ਵੈਦਰ ਬਹੁਤ ਵਧੀਆ ਵਾ, ਹੁਣ ਲਾਉਣ ਦਾ ਸਹੀ ਸਮਾਂ ਹੈ।
ਤੇ I think ਇੱਧਰ ਜਿਹੜਾ ਦੇਖ ਰਹੇ ਹਾਂ, ਧਨੀਆ ਦੇਖ ਰਹੇ ਹਾਂ।
ਹਾਂਜੀ, ਇਹ ਆਪਣੇ ਕੋਲ ਧਨੀਆ ਵਾ ਜੀ, ਅਤੇ ਇਹਦੇ ਵਿੱਚ ਵੀ ਇਹ ਵੀ ਸੇਮ ਪ੍ਰਾਈਜ਼ ਹੀ ਆ ਅਤੇ ਇਹਦੇ 'ਚ ਵੀ ਕਾਫੀ ਜ਼ਿਆਦਾ ਹੁੰਦਾ ਵਾ ਅਤੇ ਵੀ ਉੱਦਾਂ ਕਰਕੇ। ਆਹ ਆਪਣੇ ਕੋਲ ਹੈਗੀ ਆ ਜ਼ੁਕੀਨੀ ਅਤੇ ਇਹ $2 ਦੀ ਹੈ ਜੀ। ਇਹਦੇ 'ਚ ਦੋ ਹੁੰਦੇ ਨੇ, ਪਰ ਆਪਾਂ ਲਾਈ ਦਾ ਇੱਕ ਬੂਟੇ ਦਾ ਹੀ ਰੇਟ ਆ ਅਤੇ ਇਹ ਦੋਨੋਂ ਜਾਣੀ ਕਿ ਦੋ ਦੇ ਆ ਹੁਣ। ਹਾਂਜੀ, ਇਹ ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਕਿ ਇੱਥੇ ਕੀ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦਾ, ਲੋਕੀ ਕਿਹੜੀ ਪਨੀਰੀ ਸਭ ਤੋਂ ਜ਼ਿਆਦਾ ਪ੍ਰੈਫਰ ਕਰਦੇ ਨੇ?
ਜ਼ਿਆਦਾ ਕਰਦੇ ਆ ਟਮਾਟਰ ਹੋ ਗਏ, ਮਿਰਚਾਂ ਹੋ ਗਈ, ਸ਼ਿਮਲਾ ਮਿਰਚ ਹੋ ਗਈ ਅਤੇ ਪਿਆਜ਼ ਦੀ ਪਨੀਰੀ ਹੋ ਗਈ ਅਤੇ ਧਨੀਆ ਪੁਦੀਨਾ ਤਾਂ ਬਹੁਤ ਜ਼ਿਆਦਾ ਲੈਂਦੇ ਆ, ਕਿਉਂਕਿ ਉਹਨਾਂ ਕੋਲ ਤਾਂ ਪੁਦੀਨਾ ਤਾਂ ਇੱਦਾਂ ਨਾ ਵੀ ਜੇ ਇੱਕ ਸਾਲ ਲਾ ਤਾ ਅਗਲੇ ਸਾਲ ਉਹਨੇ ਆਟੋਮੈਟਿਕ ਆਪਣੇ ਆਪ ਹੀ ਨਿਕਲ ਆਉਣਾ ਵਾ ਅਤੇ ਧਨੀਏ ਨੂੰ ਥੋੜ੍ਹੀ ਜਿਹੀ ਲੋੜ ਪੈਂਦੀ ਆ ਅਤੇ ਪੁਦੀਨਾ ਜਿਹੜਾ ਇੱਕ ਵਾਰ ਲਾਇਆ ਹੁੰਦਾ ਅਗਲੇ ਸਾਲ ਉਹ ਦੁਬਾਰਾ ਗਰੋ ਹੋਣ ਲੱਗ ਜਾਂਦਾ।
ਧਨੀਆ ਪੁਦੀਨਾ ਵੀ ਲੈਂਦੇ? ਤਾਂ ਹਰਕਮਲ, ਜਿਹੜੀ ਤੁਹਾਡੇ ਕੋਲੋਂ ਇੱਥੇ ਪਨੀਰੀ ਮਿਲਦੀ ਹੈ, ਐਜ਼ ਕੰਪੇਅਰ ਟੂ ਅਦਰਸ ਜਾਂ ਦੂਜਿਆਂ ਨਾਲ ਕੰਪੇਅਰ ਕਰਦੇ ਆ, ਤੁਹਾਡੇ ਕੋਲੋਂ ਘੱਟ ਰੇਟ ਦੇ ਵਿੱਚ ਮਿਲਦੀ ਹੈ?
ਹਾਂਜੀ, ਆਪਣਾ ਰੇਟ ਦਾ ਡਿਫਰੈਂਸ ਆ, ਲੋਕ ਪਹਿਲਾਂ ਕਿਤੇ ਹੋਰ ਜਾਂ ਲੈ ਕੇ ਆਉਂਦੇ ਨੇ ਜਾਂ ਹੈ ਨਾ, ਜੇ ਜਿਵੇਂ ਆਪਣੇ ਵੱਡੇ ਉਹ ਨੇ ਸਟੋਰ ਨੇ, ਹੋਮ ਡਿਪੂ ਹੋ ਗਿਆ, ਵਾਲਮਾਰਟ ਹੋ ਗਿਆ, ਉਹਨਾਂ ਨਾਲੋਂ ਤਾਂ ਬਹੁਤ ਸਸਤੀ ਆ ਆਪਣੀ। ਅਤੇ ਜਿਵੇਂ ਸਾਡੇ ਭਾਈਚਾਰੇ ਇੱਥੇ ਫਾਰਮ ਖੋਲ੍ਹੇ ਹੋਏ ਨੇ ਜਿਨ੍ਹਾਂ ਨੇ, ਉਹਨਾਂ ਤੋਂ ਵੀ ਸਾਡੇ ਰੇਟਾਂ 'ਚ ਫਰਕ ਆ ਥੋੜ੍ਹਾ ਜਿਹਾ, ਸਸਤਾ ਹੀ ਆ ਉਹਨਾਂ ਨਾਲੋਂ, ਜ਼ਿਆਦਾ ਮਹਿੰਗਾ ਨਹੀਂ ਹੈਗਾ। ਹਾਂਜੀ।
ਤੇ ਪਨੀਰੀ ਨੂੰ ਕਿਸੇ ਤਰ੍ਹਾਂ ਦਾ ਕੀੜਾ ਲੱਗਣ ਦਾ ਵੀ ਡਰ ਰਹਿੰਦਾ ਹੈ?
ਨਹੀਂ, ਕੀੜਾ ਤਾਂ ਵੈਸੇ ਤਾਂ ਲੱਗਦਾ ਨਹੀਂ ਗਾ ਉਰੇ ਅਤੇ ਪਰ ਜੇ ਕੋਈ ਹੁੰਦਾ ਵਾ, ਪਹਿਲੀ ਗੱਲ ਅਸੀਂ ਆਪ ਹੀ ਨਹੀਂ ਖਰਾਬ ਦਿੰਦੇ ਹੈਗੇ। ਜਿਵੇਂ ਜੇ ਕੋਈ ਖਰਾਬ ਪਨੀਰੀ ਹੁੰਦੀ, ਅਸੀਂ ਆਪ ਹੀ ਬਾਹਰ ਕੱਢ ਦਿੰਦੇ ਹਾਂ। ਉਹਦੇ ਲਈ ਸਾਡਾ ਵੀ ਨਵਾਂ ਨਵਾਂ ਵਾ, ਕੋਈ ਆ ਕੇ ਬੈਡ ਇੰਪਰੈਸ਼ਨ ਪਵੇ, ਉਹ ਸਾਡੇ ਲਈ ਵੀ ਵਧੀਆ ਗੱਲ ਨਹੀਂ ਹੈਗੀ। ਅਤੇ ਜੇ ਪਰ ਹਾਂ ਇੱਦਾਂ ਦਾ ਕੋਈ ਹੋ ਜਾਂਦਾ ਤਾਂ ਅਸੀਂ ਬਦਲ ਕੇ ਜਾਂ ਕੁਛ ਵੀ ਬਦਲ, ਜੇ ਬੰਦਾ ਸਾਨੂੰ ਦੱਸਦਾ ਵਾ, ਪਹਿਲੀ ਗੱਲ ਤਾਂ ਅਸੀਂ ਦੇਖ ਕੇ ਹੀ ਦਿੰਦੇ ਹਾਂ ਸਾਰਾ ਕੁਛ। ਹਾਂਜੀ, ਅਤੇ ਉੱਦਾਂ ਦੀ ਕੋਈ ਇੱਦਾਂ ਦਾ ਹੈ ਨਹੀਂ ਗਾ ਵੀ ਅਸੀਂ ਵੀ ਊਈਂ ਚੁਕਾਈ ਜਾਂਦੇ ਹਾਂ ਜਾਂ ਖਰਾਬ ਦੇਈ ਜਾਂਦੇ ਹਾਂ, ਅਤੇ ਨਹੀਂ, ਉਹ ਵਧੀਆ ਹੋਊਗਾ।
ਪੂਰਾ ਵਧੀਆ ਪਰਫੈਕਟ ਗਰੰਟੀ ਦੇ ਨਾਲ ਕੰਮ।
ਹਾਂਜੀ, ਰਿਜ਼ਲਟ ਵੀ ਵਧੀਆ ਹੋਊਗਾ ਉਹਦਾ।
ਤਾਂ ਹਰਕਮਲ, ਜਿਹੜੀ ਇਹ ਜਗ੍ਹਾ ਹੈ ਜਿੱਥੇ ਤੁਸੀਂ ਪਨੀਰੀ ਉਗਾਈ ਹੋਈ ਹੈ, ਸਾਰਾ ਫਾਰਮ ਆਪਾਂ ਦੇਖ ਰਹੇ ਹਾਂ, ਇਹ ਜਗ੍ਹਾ ਤੁਹਾਡੀ ਆਪਣੀ ਹੈ?
ਨਹੀਂ, ਇਹ ਸਾਡੀ ਨਹੀਂ ਹੈਗੀ, ਇਹ ਸਾਡੇ ਰਿਲੇਟਿਵ ਨੇ ਅਤੇ ਉਹਨਾਂ ਦੇ ਕਾਫੀ ਇਹ 44 ਏਕੜ ਦੀ ਜਗ੍ਹਾ ਵਾ, ਪੂਰੀ ਲੋਟ ਆ ਇਹ, ਅਤੇ ਉਹ ਕਾਫੀ ਪੁਰਾਣੇ ਆਏ ਹੋਏ ਨੇ ਅਤੇ ਉਹਨਾਂ ਦੇ ਕਾਫੀ ਹੋਰ ਵੀ ਪਲਾਜ਼ੇ ਨੇ, ਅਤੇ ਪਰ ਇਹ ਸਾਨੂੰ ਉਹਨਾਂ ਨੇ ਸਹਿਯੋਗ ਨਾਲ ਹੀ ਦਿੱਤੀ ਹੋਈ ਆ ਵੀ ਹਾਂ ਵੀ ਤੁਸੀਂ ਕਰੋ, ਵੀ ਨਾ ਸਾਤੋਂ ਅੱਜ ਤੱਕ ਕਦੇ ਕੋਈ ਰੈਂਟ ਬਾਰੇ ਜਾਂ ਕੁਛ ਵੀ ਇੱਦਾਂ ਦਾ ਕੁਛ ਵੀ ਨਹੀਂ ਕੀਤਾ ਹੈਗਾ। ਹਾਂਜੀ, ਤਾਂ ਇਹ ਪੂਰਾ ਵਧੀਆ ਉਹਨਾਂ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਨੂੰ ਬਹੁਤ ਸਹਿਯੋਗ ਮਿਲਿਆ ਜਦ ਅਸੀਂ ਇਸ ਲਾਈਨ 'ਚ ਆਏ। ਹਾਂਜੀ।
ਤੇ ਜਿਵੇਂ ਤੁਸੀਂ ਪ੍ਰੋਗਰਾਮ ਦੀ ਸਟਾਰਟਿੰਗ ਦੇ ਵਿੱਚ ਦੱਸਿਆ ਸੀਗਾ ਕਿ ਪਨੀਰੀ ਤੁਸੀਂ ਆਪ ਉਗਾਉਂਦੇ ਹੋ, ਤੇ ਤੁਸੀਂ ਕਿਹਾ ਸੀ ਆਪਾਂ ਬਾਅਦ ਚੋਂ ਜਾ ਕੇ ਦੱਸਦੇ ਹਾਂ ਕਿ ਕਿੱਥੇ ਪਨੀਰੀ ਉਗਾਈ ਜਾਂਦੀ ਹੈ, ਤਾਂ ਉਹ ਹੁਣ ਦੱਸ ਦਈਏ?
ਹਾਂਜੀ, ਦੱਸ ਦਿਓ, ਦਿਖਾ ਦਿੰਦੇ ਹਾਂ ਤੁਹਾਨੂੰ ਅਸੀਂ ਪਨੀਰੀ ਕਿੱਥੇ ਉਗਾਉਂਦੇ ਹਾਂ। ਅਤੇ ਇਹ ਸਾਡਾ ਟ੍ਰੇਲਰ ਤਿਆਰ ਕੀਤਾ ਸੀਗਾ ਅਸਲ 'ਚ ਅਸੀਂ ਜਦ ਸ਼ੁਰੂ ਕੀਤਾ ਸੀਗਾ ਇਹਦੇ ਬਾਰੇ ਸੋਚਿਆ ਸੀਗਾ, ਤਾਂ ਉਦੋਂ ਅਕਤੂਬਰ ਦੀ ਗੱਲ ਹੈ ਅਤੇ ਉਦੋਂ ਸਾਤੋਂ ਗਰੀਨ ਹਾਊਸ ਤਿਆਰ ਨਹੀਂ ਸੀ ਹੋਇਆ। ਅਤੇ ਫਿਰ ਫਰਵਰੀ ਦੇ ਵਿੱਚ ਤਾਂ ਆਪਾਂ ਪਨੀਰੀ, ਫਰਵਰੀ ਦੇ ਐਂਡ ਦੇ ਵਿੱਚ ਤਾਂ ਬੀ ਲਾਉਣਾ ਹੀ ਹੁੰਦਾ ਵਾ, ਇਸ ਕਰਕੇ ਅਤੇ ਸਾਨੂੰ ਹੋਰ ਕੁਛ ਮਿਲਿਆ ਨਹੀਂ ਗਾ। ਅਤੇ ਫਿਰ ਅਸੀਂ ਇੱਦਾਂ ਟ੍ਰੇਲਰ ਬਾਏ ਕੀਤਾ ਅਤੇ ਉਹਦੇ 'ਚ ਪਹਿਲਾਂ ਪਹਿਲਾਂ ਸਨਸੈਟ ਉਹਦੀ ਸਨਲਾਈਟ ਦੀ ਇੰਨੀ ਲੋੜ ਨਹੀਂ ਹੁੰਦੀ ਹੈਗੀ, ਅਤੇ ਇਹਦੇ 'ਚ ਆਹ ਹੀਟ ਸਿਸਟਮ ਕਰਕੇ, ਕਿਉਂਕਿ ਟੈਂਪਰੇਚਰ ਇਹਦੇ ਲਈ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਵਾ, ਘੱਟੋ ਘੱਟ 40 ਤੋਂ 45 ਡਿਗਰੀ ਚਾਹੀਦਾ ਹੁੰਦਾ ਵਾ। ਅਤੇ ਫਿਰ ਉਦੋਂ ਸਨੋ ਵੀ ਹੁੰਦੀ ਆ, ਸਨੋ ਦੇ ਵਿੱਚ ਸਾਤੋਂ ਗਰੀਨ ਹਾਊਸ ਵੀ ਨਹੀਂ ਪਿਆ, ਅਤੇ ਫਿਰ ਅਸੀਂ ਇਹ ਟ੍ਰੇਲਰ ਲਿਆ ਕੇ ਇਹਨੂੰ ਤਿਆਰ ਕੀਤਾ ਅਤੇ ਇਹਦੇ ਵਿੱਚ ਫਿਰ ਆਪਾਂ ਪਨੀਰੀ ਤਿਆਰ ਕਰੀ ਦੀ ਆ।
ਇਹ ਤੁਸੀਂ ਖੁਦ ਹੀ ਤਿਆਰ ਕੀਤਾ ਦੋਨਾਂ ਨੇ ਮਿਲ ਕੇ?
ਹਾਂਜੀ, ਇਹ ਸਾਰਾ ਆਪ ਹੀ ਤਿਆਰ ਕੀਤਾ ਬਾਈ।
ਤੇ ਇਹਨੂੰ ਤਿਆਰ ਕਰਨ ਨੂੰ ਹੀ ਕਿੰਨਾ ਟਾਈਮ ਲੱਗ ਗਿਆ ਕੰਟੇਨਰ ਨੂੰ?
ਇਹ ਜਿਵੇਂ ਪਹਿਲਾਂ ਜਦ ਆਪਾਂ ਸ਼ੁਰੂ ਕਰਦੇ ਹੁੰਦੇ ਹਾਂ, ਉਦੋਂ ਇੰਨੇ ਨਹੀਂ ਪਲਾਨ ਹੁੰਦੇ ਹੈਗੇ। ਜਿਵੇਂ ਅਸੀਂ ਆਹ ਪਹਿਲਾਂ, ਹੁਣ ਤਾਂ ਲੋਹੇ ਦੇ ਰੈਕ ਨੇ, ਪਹਿਲਾਂ ਅਸੀਂ ਲੱਕੜ ਦੇ ਆਪ ਤਿਆਰ ਕੀਤੇ ਸੀਗੇ ਅਤੇ ਉਹ ਭਾਰ ਨਹੀਂ ਸੀ ਝੱਲਦੇ। ਜਦੋਂ ਬੂਟੇ ਵੱਡੇ ਹੋ ਜਾਂਦੇ ਜਾਂ ਪਾਣੀ ਪਾਉਂਦੇ ਹਾਂ, ਉਹ ਟੁੱਟ ਜਾਂਦੇ ਸੀਗੇ। ਇਸ ਕਰਕੇ ਫਿਰ ਅਸੀਂ ਇਹ ਔਡਰ ਕਰਕੇ ਅਤੇ ਫਿਰ ਇਹ ਲਾਏ। ਅਤੇ ਫਿਰ ਉਸ ਤੋਂ ਬਾਅਦ ਜਿਵੇਂ ਜਿਵੇਂ ਹੋਰ ਲੱਗਦਾ ਰਿਹਾ ਵੀ ਇਹਨੂੰ ਹੋਰ ਵਧੀਆ ਕਰ ਸਕਦੇ ਹਾਂ, ਜਿਵੇਂ ਜਿਵੇਂ ਸਾਡੇ ਦਿਮਾਗ 'ਚ ਆਇਆ ਉਵੇਂ ਕਰੀ ਗਏ।
ਤੇ ਜਿਹੜੀ ਇੱਥੇ ਲਾਈਟਿੰਗ ਦੇਖ ਰਹੇ ਹਾਂ ਪਿੰਕ ਕਲਰ, ਇਹ ਵੀ ਕੋਈ ਸਪੈਸੀਫਿਕ ਇੱਦਾਂ ਵੀ ਲਾਈਟਿੰਗ ਦੀ ਜ਼ਰੂਰਤ ਹੁੰਦੀ ਹੈ?
ਹਾਂਜੀ, ਇਹ ਆਪਣੀ ਗਰੋਇੰਗ ਲਾਈਟ ਆ ਜੀ ਅਤੇ ਇਹ ਸਨਲਾਈਟ ਦਾ ਹੀ ਕੰਮ ਕਰਦੀ ਆ। ਅਤੇ ਇਹ ਆਪਾਂ ਜਿਵੇਂ ਜਦ ਬੂਟਾ ਛੋਟਾ ਇੰਨਾ ਕੁ ਨਿਕਲਦਾ ਵਾ, ਤਾਂ ਕਈ ਵਾਰੀ ਫਰਵਰੀ ਮਾਰਚ ਦੇ ਵਿੱਚ ਸੂਰਜ ਨਹੀਂ ਨਿਕਲਦਾ, ਕਈ ਕਈ ਦਿਨ ਨਹੀਂ ਨਿਕਲਦਾ, ਅਤੇ ਉਹਦੇ ਲਈ ਫਿਰ ਆਪਾਂ ਨੂੰ ਇਹਦੀ ਲੋੜ ਪੈਂਦੀ ਹੈ ਜੀ। ਹਾਂਜੀ, ਫਿਰ ਅਸੀਂ ਇਹ ਲਾ ਕੇ ਰੱਖਦੇ ਹਾਂ। ਸਾਡੇ ਸਮਾਰਟ ਪਲੱਗ ਲਾਏ ਹੋਏ ਨੇ, ਇਹ ਫੋਨ 'ਤੇ ਹੀ ਚੱਲ ਪੈਂਦੀਆਂ ਨੇ, ਫੋਨ 'ਤੇ ਹੀ ਬੰਦ ਹੋ ਜਾਂਦਾ, ਸਾਰਾ ਸਿਸਟਮ ਸੌਖਾ ਕੀਤਾ ਹੋਇਆ। ਹਾਂਜੀ।
ਤੇ ਇਸ ਪ੍ਰੋਗਰਾਮ ਦੀ ਸਟਾਰਟਿੰਗ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਇੰਡੀਆ ਤੋਂ ਵੀ ਫਾਰਮ ਦੇ ਉੱਤੇ ਕਾਫੀ ਸਮਾਨ ਮੰਗਾਇਆ ਗਿਆ, ਉਹ ਵੀ ਹੁਣ ਤੁਹਾਨੂੰ ਸਮਾਨ ਦਿਖਾਉਣ ਜਾ ਰਹੇ ਹਾਂ। ਇੱਥੇ ਤੁਸੀਂ ਜੀਪ ਦੇਖ ਰਹੇ ਹੋ, ਹਰਕਮਲ ਇਹਦੇ ਬਾਰੇ ਦੱਸਣਗੇ। ਇਹ ਜੀਪ ਇੰਡੀਆ ਤੋਂ ਹੀ ਮੰਗਾਈ ਗਈ ਹੈ?
ਹਾਂਜੀ, ਬਿਲਕੁਲ, ਇਹ ਇੰਡੀਆ ਤੋਂ ਮੰਗਾਈ ਹੈ ਜੀ, ਆਪਣੇ ਡੱਬਵਾਲੀ ਜਿੱਥੇ ਤਿਆਰ ਹੁੰਦੀ ਉੱਥੋਂ ਹੀ ਤਿਆਰ ਕਰਾਈ ਹੈ ਇਹ। ਹਾਂਜੀ।
ਸਪੈਸ਼ਲ ਤਿਆਰ ਕਰਵਾਈ ਗਈ ਹੈ ਇਹ?
ਹਾਂਜੀ, ਸਪੈਸ਼ਲ ਕਰਾਈ ਹੈ ਕਿਉਂਕਿ ਇੰਡੀਆ 'ਚ ਆਪਣੇ ਰਾਈਟ ਹੈਂਡ ਹੁੰਦੀ ਹੈ, ਲੈਫਟ ਹੈਂਡ ਹੈ। ਹਾਂਜੀ।
ਤੇ ਇਹਦੇ ਵਿੱਚ ਕੀ ਮੋਡੀਫਿਕੇਸ਼ਨਸ ਸਪੈਸ਼ਲ ਤੁਸੀਂ ਕਰਵਾਈਆਂ ਨੇ?
ਸਪੈਸ਼ਲ ਤਾਂ ਕੋਈ ਨਹੀਂ ਗੀ, ਜਿੱਦਾਂ ਓਰੀਜਨਲ ਲੁੱਕ ਹੁੰਦੀ ਆ ਵੀ ਟਾਇਰ ਉਹੇ ਜਿਹੇ ਸਾਰਾ ਕੁਛ ਉੱਦਾਂ ਹੀ ਕਰਾਇਆ, ਅਤੇ ਵੱਧ ਤੋਂ ਵੱਧ ਜ਼ਿਆਦਾ ਮਿਊਜ਼ਿਕ ਸਿਸਟਮ ਲਵਾਇਆ ਵਾ ਇੱਕ। ਜ਼ਿਆਦਾਤਰ ਹੋਰ ਤਾਂ ਮੋਡੀਫਿਕੇਸ਼ਨ ਉਹ ਜਿੰਨਾ ਲਾਈ ਜਾਵਾਂਗੇ ਤਾਂ ਉਹ ਹੁੰਦਾ ਹੀ ਆ, ਅਤੇ ਪਰ ਕੋਈ ਜ਼ਿਆਦਾ ਨਹੀਂ ਹੈਗੀ, ਨੋਰਮਲ ਹੀ ਆ। ਹਾਂਜੀ।
ਇਹ ਤੁਹਾਨੂੰ ਸ਼ੌਂਕ ਸੀਗਾ ਕਿ ਕੈਨੇਡਾ ਦੇ ਵਿੱਚ ਵੀ ਇੱਦਾਂ ਆਪਣੀ ਜੀਪ ਮੰਗਾਉਣੀ ਹੈ?
ਇਹ ਸ਼ੌਂਕ ਤਾਂ ਸੀਗਾ, ਪਰ ਇਹ ਸੋਚਿਆ ਨਹੀਂ ਸੀ ਕਦੇ ਵੀ ਇੱਥੇ ਮੰਗਾਵਾਂਗੇ। ਅਤੇ ਪਰ ਜਿਵੇਂ ਅਸੀਂ ਕੰਟੇਨਰ ਮੰਗਾਉਣ ਲੱਗੇ ਤਾਂ ਸਾਡੇ ਕੋਲ ਫੇਰ ਆਈਡੀਆ ਆਇਆ ਵੀ ਕਿਉਂਕਿ ਸਾਡੇ ਆਪ ਦੇ ਵੀ ਫੈਮਿਲੀ 'ਚ ਕਈ ਵਿਆਹ ਵਿਊ ਸੀਗੇ ਅਤੇ ਉਹ ਬਾਹਰ ਜਾਂਦੇ ਸੀਗੇ ਫੋਟੋ ਸ਼ੂਟ ਕਰਾਉਣ, ਪ੍ਰੀ ਵੈਡਿੰਗ ਦੀਆਂ ਫੋਟੋਆਂ ਕਰਾਉਣ, ਹੈ ਨਾ। ਅਤੇ ਉਸ ਚੀਜ਼ 'ਚ ਫਿਰ ਸਾਨੂੰ ਲੱਗਿਆ ਵੀ ਆਪਾਂ ਵੀ ਇਹ ਮੰਗਵਾ ਸਕਦੇ ਹਾਂ ਅਤੇ ਆਪਾਂ ਫਾਰਮ 'ਤੇ ਖੜ੍ਹਾਵਾਂਗੇ। ਹਾਂਜੀ।
ਮਤਲਬ ਜਿਨ੍ਹਾਂ ਦੇ ਇੱਥੇ ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਜੇ ਕਿਸੇ ਨੇ ਪ੍ਰੀ ਵੈਡਿੰਗ ਕਰਾਉਣੀ ਹੈ, ਕਿਸੇ ਵੀ ਤਰ੍ਹਾਂ ਦੇ ਸ਼ੂਟ ਲਈ ਚਾਹੀਦੀ, ਤੁਹਾਡੇ ਤੋਂ ਲਿਜਾ ਸਕਦੇ ਨੇ ਆ ਕੇ?
ਹਾਂਜੀ, ਬਿਲਕੁਲ, ਜਿਵੇਂ ਪਿੱਛੇ ਜਿਹੇ ਗਾਣਿਆਂ ਦੇ ਸ਼ੂਟ ਹੁੰਦੇ ਰਹਿੰਦੇ ਨੇ ਅਤੇ ਕਾਫੀ ਗਾਣਿਆਂ ਦੇ ਪਹਿਲਾਂ ਵੀ ਸ਼ੂਟ ਹੋਏ ਨੇ, ਈਵੈਂਟ 'ਤੇ ਵਿਆਹ ਸ਼ਾਦੀ ਲਈ ਜਿੱਥੇ ਕੋਈ ਵੀ ਚੀਜ਼ ਕਰਨੀ ਆ ਤਾਂ ਲਿਜਾ ਸਕਦੇ ਆ। ਹਾਂਜੀ।
ਤੇ ਉਸ ਸਾਈਡ 'ਤੇ ਟਰੈਕਟਰ ਦੇਖ ਰਹੇ ਹਾਂ, ਉਹਦੇ ਬਾਰੇ ਵੀ ਜ਼ਰੂਰ ਦੱਸੋ।
ਟਰੈਕਟਰ ਤਾਂ ਸਾਡਾ ਮੇਨ ਸੀਗਾ ਨਾ ਵੀ ਜੇ ਖੇਤੀ ਕਰਨੀ ਆ ਟਰੈਕਟਰ ਤੋਂ ਬਿਨਾਂ ਹੋਣੀ ਨਹੀਂ ਗੀ। ਅਤੇ ਅਸੀਂ ਇੱਥੇ ਵੀ ਕਾਫੀ ਦੇਖੇ, ਉਹੀ ਰੇਟ 'ਚ ਸਾਨੂੰ ਇੱਥੇ ਮਿਲ ਰਹੇ ਸੀ ਜੋ ਰੇਟ 'ਚ ਸਾਨੂੰ ਇੰਡੀਆ, ਸਗੋਂ ਇੰਡੀਆ ਨਾਲੋਂ ਮਹਿੰਗੇ ਹੀ ਮਿਲਦੇ ਸੀਗੇ ਉਰੇ। ਅਤੇ ਉਸ ਕਰਕੇ ਫਿਰ ਅਸੀਂ ਸੋਚਿਆ ਵੀ ਫਿਰ ਜੇ ਇਕੱਲਾ ਟਰੈਕਟਰ ਲੈ ਲੈਂਦੇ, ਇਕੱਲੇ ਟਰੈਕਟਰ ਨਾਲ ਵੀ ਨਹੀਂ ਹੁੰਦਾ। ਅਤੇ ਫਿਰ ਸਾਰਾ ਕੁਛ ਕਰਦੇ ਕਰਾਉਂਦੇ ਫਿਰ ਅਸੀਂ ਇੱਥੇ ਪਹੁੰਚੇ ਵੀ ਅਸੀਂ ਇੰਡੀਆ ਤੋਂ ਹੀ ਮੰਗਾ ਲਈਏ। ਹਾਂਜੀ।
ਤਾਂ ਹਰਕਮਲ, ਜੋ ਟਰੈਕਟਰ ਇੱਥੇ ਦੇਖ ਰਹੇ ਹਾਂ, ਇਹਦੇ ਵਿੱਚ ਵੀ ਮੋਡੀਫਿਕੇਸ਼ਨਸ ਕਰਵਾਈਆਂ ਗਈਆਂ ਨੇ?
ਹਾਂਜੀ, ਇਹਦੇ 'ਚ ਜ਼ਿਆਦਾ ਕਰਾਈਆਂ ਨੇ ਜੀ, ਕਿਉਂਕਿ ਇਹ ਸਾਨੂੰ ਜਾਗੋ ਵਾਸਤੇ ਲਾਈਟਿੰਗ ਹੁੰਦੀ ਹੈ ਇਹਦੇ ਵਿੱਚ, ਜੋ ਕੁਛ ਵੀ ਹੁੰਦਾ ਉਹ ਸਾਰਾ ਕੁਛ, ਜਿਵੇਂ ਆਹ ਲਾਈਟਾਂ ਲਵਾਈਆਂ, ਉਹ ਸਪੀਕਰ ਸਪੂਕਰ ਲਗਾਏ, ਸਾਰਾ ਕੁਛ ਇੱਦਾਂ ਦਾ ਲਵਾਇਆ ਸੀਗਾ। ਹਾਂਜੀ ਹਾਂਜੀ।
ਤੇ ਇਹ ਜੇ ਤੁਸੀਂ ਰੈਂਟ ਤੇ ਦਿੰਦੇ ਹੋ ਤਾਂ ਇੱਕ ਦਿਨ ਲਈ ਦਿੰਦੇ ਹੋ ਜਾਂ ਫਿਰ ਕਿੰਨੇ ਦਿਨਾਂ ਦੇ, ਜੇਕਰ ਲੈ ਕੇ ਜਾਣਾ ਕਿਸੇ ਨੇ ਲਿਜਾ ਸਕਦਾ?
ਇਹ ਉਹਨਾਂ 'ਤੇ ਡਿਪੈਂਡ ਆ ਜਿਨ੍ਹਾਂ ਦਾ ਇਵੈਂਟ ਆ। ਹੁਣ ਕਈਆਂ ਦਾ ਜਿਵੇਂ ਵੀਡੀਓ ਸ਼ੂਟ ਹੁੰਦਾ, ਗਾਣੇ ਦਾ ਸ਼ੂਟ ਹੁੰਦਾ, ਉਹ 4 ਘੰਟਿਆਂ ਲਈ ਵੀ ਯੂਜ਼ ਕਰਦੇ ਆ, ਕਿਉਂਕਿ ਉਹਨਾਂ ਨੇ ਸ਼ਾਰਟ ਹੀ ਲੈਣੇ ਹੁੰਦੇ ਆ। ਅਤੇ ਉਹ ਚੀਜ਼ਾਂ ਕਰਕੇ ਆਪਣਾ ਜਿਵੇਂ ਵਿਆਹ ਵਾਲੇ ਨੇ ਉਰੇ ਵਿਆਹ ਹਫ਼ਤਾ ਹਫ਼ਤਾ ਵੀ ਚੱਲਦੇ ਆ, ਉਹ ਚੀਜ਼ਾਂ 3-3 4-4 ਦਿਨ ਵੀ ਲੈ ਜਾਂਦੇ ਆ, ਅਤੇ ਉਹ ਚੀਜ਼ਾਂ ਕਰਕੇ। ਹਾਂਜੀ।
ਤੇ ਖੇਤੀਬਾੜੀ ਦੇ ਵਿੱਚ ਇਕੱਲਾ ਟਰੈਕਟਰ ਨਹੀਂ, ਹੋਰ ਵੀ ਸੰਦਾਂ ਦੀ ਲੋੜ ਪੈਂਦੀ ਹੈ, ਤਾਂ ਤੁਸੀਂ ਹੋਰ ਵੀ ਸੰਦ ਮੰਗਵਾਏ ਹੋਏ ਨੇ?
ਹਾਂਜੀ ਹਾਂਜੀ, ਸਾਰਾ ਕੁਛ ਮੰਗਵਾਇਆ, ਜਿਵੇਂ ਰੂਟਾਵੀਟਰ ਹੋ ਗਿਆ, ਪਾਣੀ ਵਾਲਾ ਟੈਂਕਰ ਹੋ ਗਿਆ, ਵੱਟਾਂ ਪਾਉਣ ਵਾਲਾ ਜਿੰਦਾ ਹੋ ਗਿਆ, ਬੈੱਡ ਮੇਕਰ ਹੋ ਗਿਆ, ਹਲ ਹੋ ਗਏ, ਤਵੀਆਂ ਹੋ ਗਈਆਂ, ਕਰਾਹ ਹੋ ਗਿਆ, ਜੋ ਵੀ ਸੀਗਾ ਨਿੱਕਾ ਮੋਟਾ ਜੋ ਵੀ ਹੁੰਦਾ ਵਾ, ਸਾਰੇ ਮੰਗਵਾਏ ਨੇ ਜੀ।
ਤੇ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਨਾਲ ਜੋ ਇੱਥੇ ਹੈਗੇ ਨੇ ਉਹਨਾਂ ਦਾ ਬੈਕਗ੍ਰਾਉਂਡ ਪਿੱਛੋਂ ਖੇਤੀਬਾੜੀ, ਉਹਨਾਂ ਨੇ ਪੜ੍ਹਾਈ ਵੀ ਕੀਤੀ ਹੋਈ ਆ, ਤੁਹਾਡਾ ਵੀ ਬੈਕਗ੍ਰਾਉਂਡ ਇਹੀ ਹੈ?
ਹਾਂਜੀ ਹਾਂਜੀ, ਲਗਭਗ ਇਹੀ ਹੈ ਜੀ। ਅਤੇ ਪਰ ਮੇਰੇ ਡੈਡੀ ਨਹੀਂ ਸੀ ਕਰਦੇ, ਉਹ ਜੋਬ ਕਰਦੇ ਸੀਗੇ, ਅਤੇ ਪਰ ਅਸੀਂ ਰਹੇ ਪਿੰਡਾਂ 'ਚ ਹੀ ਹਾਂ। ਹਾਂਜੀ, ਅਤੇ ਸਾਨੂੰ ਆਪ ਵੀ ਸ਼ੌਂਕ ਬਹੁਤ ਆ ਜੀ।
ਤੇ ਇਸ ਵੇਲੇ ਤੁਹਾਡੇ ਫੈਮਿਲੀ ਮੈਂਬਰਸ ਨੂੰ ਵੀ ਤੁਹਾਡੇ ਤੇ ਮਾਣ ਮਹਿਸੂਸ ਹੁੰਦਾ ਕਿ ਸਾਡੇ ਬੱਚਿਆਂ ਨੇ ਕੈਨੇਡਾ ਜਾ ਕੇ ਇੱਦਾਂ ਖੇਤੀਬਾੜੀ ਨੂੰ ਪ੍ਰਮੋਟ ਕੀਤਾ?
ਨਹੀਂ, ਹਜੇ ਤਾਂ ਉਹਨਾਂ ਨੂੰ ਵੀ ਇੰਨਾ ਫਿਲਹਾਲ ਇਹਦੇ ਬਾਰੇ ਪਤਾ ਨਹੀਂ ਗਾ। ਹਾਂਜੀ, ਅਤੇ ਸਾਡੇ ਘਰੇ ਤਾਂ ਹਜੇ ਜਦੋਂ ਕੰਟੇਨਰ ਮੰਗਵਾਇਆ, ਈਵਨ ਕਿ ਜਿੱਥੋਂ ਅਸੀਂ ਮੰਗਵਾਇਆ ਵਾ, ਤਾਂ ਸਾਡੇ ਘਰਦਿਆਂ ਨੂੰ ਇਹ ਵੀ ਨਹੀਂ ਪਤਾ ਵੀ ਕਿਹੜੀ ਕਿਹੜੀ ਚੀਜ਼ ਆਈ ਆ, ਕਿਹੜੀ ਕਿਹੜੀ ਨਹੀਂ ਆਈ। ਸੋ ਅਸੀਂ ਆਪ ਹੀ ਮਿਹਨਤ ਕਰਕੇ, ਆਪਦੇ ਪੈਸੇ ਕਰਕੇ, ਜਿਵੇਂ ਵੀ ਹੇਠ ਹੇਠ ਉੱਤਾ ਕਰਕੇ, ਨਾ ਘਰੋਂ ਇੰਨੇ ਮੰਗੇ ਆ ਪੈਸੇ, ਅਤੇ ਜੋ ਵੀ ਕੀਤਾ ਅਸੀਂ ਆਪ ਹੀ ਕੀਤਾ ਵਾ। ਅਤੇ ਫਿਲਹਾਲ ਮੈਨੂੰ ਨਹੀਂ ਲੱਗਦਾ ਸਾਡੀ ਫੈਮਲੀਆਂ ਨੂੰ ਵੀ ਇੰਨਾ ਪਤਾ ਹੋਊਗਾ ਵੀ ਇੰਨਾ ਵੀ ਇਹਨਾਂ ਨੇ ਕੀਤਾ ਵਾ। ਹਾਂਜੀ।
ਤੇ ਤੁਸੀਂ ਹੁਣ ਇਹੀ ਫਾਰਮ ਤੇ ਰਹਿੰਦੇ ਹੋ ਜਾਂ ਇਸ ਤੋਂ ਇਲਾਵਾ ਹੋਰ ਕੋਈ ਜੌਬ ਵੀ ਕਰਦੇ ਹੋ?
ਨਹੀਂ, ਫੁੱਲ ਟਾਈਮ ਸਾਡਾ ਇਹੀ ਆ। ਅਸੀਂ ਨਾਲ ਮੂਵਿੰਗ ਦਾ ਕੰਮ ਸ਼ੁਰੂ ਕੀਤਾ ਸੀਗਾ, ਅਤੇ ਫਿਲਹਾਲ ਹੁਣ ਸੀਜ਼ਨ ਦਾ ਟਾਈਮ ਆ, ਅਸੀਂ ਮੂਵਿੰਗ ਦਾ ਕੰਮ ਘਟਾਇਆ ਹੋਇਆ ਥੋੜ੍ਹਾ ਜਿਹਾ। ਜੇ ਕੋਈ ਆ ਜਾਂਦੀ ਆ, ਜਿਵੇਂ ਅੱਜ ਮੰਥ ਦਾ ਲਾਸਟ ਆ, ਅੱਜ ਵੀ ਇੱਕ ਦੋ ਮੂਵਿੰਗ ਹੈਗੀਆਂ ਨੇ, ਫਿਰ ਉਹ ਅਸੀਂ ਭੇਜ ਦਿੰਦੇ ਹਾਂ, ਟਰੱਕ ਭੇਜ ਦਿੰਦੇ ਹੁੰਦੇ ਹਾਂ। ਹਾਂਜੀ।
ਤਾਂ ਹਰਕਮਲ, ਇਸ ਸਮੇਂ ਹੁਣ ਜਿਵੇਂ ਆਪਾਂ ਖੇਤ 'ਚ ਹੀ ਖੜ੍ਹੇ ਹਾਂ ਇੱਥੇ, ਤੇ ਇੱਥੇ ਕੀ ਲਗਾਇਆ ਹੋਇਆ ਤੁਸੀਂ?
ਫਿਲਹਾਲ ਤਾਂ ਆਪਣੇ ਕੋਲ ਇਸ ਵਕਤ ਲਸਣ ਹੀ ਬੀਜਿਆ ਹੋਇਆ ਵਾ ਇਹ, ਕਿਉਂਕਿ ਸਨੋ ਤੋਂ ਪਹਿਲਾਂ ਲੱਗ ਜਾਂਦਾ ਹੁੰਦਾ ਵਾ, ਅਤੇ ਇਹਨੂੰ ਟੈਂਪਰੇਚਰ ਦਾ ਕੋਈ ਚੱਕਰ ਨਹੀਂ ਹੁੰਦਾ। ਅਤੇ ਇਹ ਆਪਾਂ ਨਵੰਬਰ ਦੇ ਪਹਿਲੇ ਹਫ਼ਤੇ ਲਾਇਆ ਸੀਗਾ, ਅਤੇ ਹੁਣ ਸਾਡਾ ਨਿਕਲ ਵੀ ਜਾਂਦਾ। ਕਈ ਲੋਕਾਂ ਨੂੰ ਗ੍ਰੀਨ ਗਾਰਲਿਕ ਜਿਹਨੂੰ ਕਹਿ ਦਿੰਦੇ ਆਪਾਂ, ਅਤੇ ਉਹ ਲੈ ਕੇ ਜਾਂਦੇ ਆ। ਅਤੇ ਇਹ ਸਾਡੇ ਕੋਲ 2 ਤੋਂ 2.5 ਏਕੜ ਲੱਗੇ ਹੋਏ ਨੇ ਅਤੇ ਫਿਲਹਾਲ ਤਾਂ ਇਹੀ ਆ।
ਤੇ
ਆਉਣ ਵਾਲੇ ਟਾਈਮ 'ਚ ਸਾਰੀਆਂ ਸਬਜ਼ੀਆਂ ਮਹੀਨੇ 2 ਮਹੀਨੇ ਤੱਕ ਸਾਰੀਆਂ ਹੋ ਜਾਣਗੀਆਂ। ਸਾਗ ਅਤੇ ਪਾਲਕ, ਮੇਥੇ ਹੀ ਬੀਜੇ ਹੋਏ ਨੇ, ਪਰ ਉਹ ਹਜੇ ਰੈਡੀ ਨਹੀਂ ਹੈਗੇ। ਹਾਂਜੀ।
ਮਤਲਬ ਕਿ ਜਿਵੇਂ ਜਿਵੇਂ ਮੌਸਮ ਖੁੱਲ੍ਹਦਾ ਜਾ ਰਿਹਾ, ਗਰਮੀਆਂ ਆਉਂਦੀਆਂ ਨੇ, ਤੁਹਾਡੇ ਕੋਲ ਇਹ ਸਾਰੀਆਂ ਸਬਜ਼ੀਆਂ ਵੀ ਇੱਥੇ ਮਿਲਣ ਲੱਗ ਜਾਣਗੀਆਂ।
ਅਤੇ ਆਪਣੇ ਕੋਲ 2 ਮਹੀਨਿਆਂ ਤੱਕ ਕੋਈ ਵੀ ਆਪਣੇ ਕੋਲ ਔਰਗੈਨਿਕ ਸਬਜ਼ੀ ਹੋਊਗੀ ਅਤੇ ਤਾਜ਼ੀ ਸਬਜ਼ੀ ਹੋਊਗੀ।
ਇੰਨਾ ਵੱਡਾ ਤੁਹਾਡਾ ਇੱਥੇ ਜੋ ਫਾਰਮ ਹੈ, ਪਿਓਰ ਅਰਥ ਫਾਰਮਿੰਗ ਨਾਮ ਰੱਖਿਆ ਗਿਆ ਹੈ, ਤੇ ਇੱਥੇ ਜੇਕਰ ਕੋਈ ਫੰਕਸ਼ਨਸ ਵਗੈਰਾ ਆਰਗੇਨਾਈਜ਼ ਕਰਵਾਉਣਾ ਚਾਹੁੰਦਾ ਹੈ, ਉਹਨਾਂ ਲਈ ਵੀ ਜਗ੍ਹਾ ਹੈ?
ਹਾਂਜੀ, ਉਹਨਾਂ ਲਈ ਬਿਲਕੁਲ ਹੈਗੀ ਆ। ਜਿਵੇਂ ਆ ਪਿੱਛੇ ਘਰ ਆ, ਇਹਦੇ ਨਾਲ ਆਪਣਾ ਬੈਕਯਾਰਡ ਆ। ਜੋ ਵੀ ਕਿਸੇ ਨੇ ਵਿਆਹ ਸਾਡੇ ਕੋਲ ਅੱਗੇ ਵੀ ਹੁੰਦੇ ਰਹਿੰਦੇ ਨੇ। ਹਾਂਜੀ, ਅਤੇ ਆਹ ਸਾਰੀ ਪਾਰਕਿੰਗ ਆ ਅਤੇ ਘੱਟੋ ਘੱਟ ਨਹੀਂ 70-80 ਗੱਡੀਆਂ ਦੀ ਪਾਰਕਿੰਗ ਅਤੇ ਨਾਲ ਈਵੈਂਟ ਲਈ, ਵਿਆਹ ਲਈ ਜੋ ਵੀ ਹੈਗਾ ਸਾਰਾ ਕੁਛ ਹੈਗਾ। ਅਤੇ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਵੀ ਇੱਕ ਪਾਰਕ ਤਿਆਰ, ਗਰਾਊਂਡ ਤਿਆਰ ਕਰ ਰਹੇ ਹਾਂ, ਜਿਨ੍ਹਾਂ ਨੇ ਆਊਟਡੋਰ ਪਾਰਟੀਆਂ ਕਰਨੀਆਂ ਹੁੰਦੀਆਂ ਨੇ, ਜਿਵੇਂ ਮੇਲਾ ਕਰਾਉਣਾ ਹੋਵੇ ਕੋਈ ਕਿਸੇ ਵੀ ਤਰ੍ਹਾਂ ਦਾ, ਤੀਆਂ ਦਾ ਮੇਲਾ ਹੋ ਗਿਆ, ਜੋ ਵੀ ਇੱਥੇ ਆਪਣੇ ਚੱਲਦਾ ਰੈਗੂਲਰੀ, ਪਿੰਡਾਂ ਦੀ ਪਾਰਟੀ, ਕਿੱਟੀ ਪਾਰਟੀਆਂ ਚੱਲਦੀਆਂ ਨੇ, ਸੋ ਉਹ ਚੀਜ਼ਾਂ ਲਈ ਵੀ ਅਸੀਂ ਅਰੇਂਜ ਕਰ ਰਹੇ ਹਾਂ। ਹਾਂਜੀ।
ਇੱਕ ਵਾਰੀ ਫਾਰਮ ਦੀ ਲੋਕੇਸ਼ਨ ਸਾਂਝੀ ਕਰ ਦਿਓ ਸਾਰਿਆਂ ਦੇ ਨਾਲ।
ਹਾਂਜੀ, ਇਹ ਹੈਗਾ ਆਪਣਾ 1760 ਮੇਫੀਲਡ ਰੋਡ ਅਤੇ ਇੰਟਰਸੈਕਸ਼ਨ ਹੈਗਾ ਚੰਗਿਊਜ਼ੀ ਐਂਡ ਮੇਫੀਲਡ ਅਤੇ ਰਾਈਟ ਸਾਈਡ 'ਤੇ ਬ੍ਰਿਜ਼ਡੇਲ ਔਰ ਮੇਫੀਲਡ। ਹਾਂਜੀ।
ਤੇ ਇੱਕ ਵਾਰੀ ਫੋਨ ਨੰਬਰ ਵੀ ਦੱਸ ਦਿਓ ਜੇਕਰ ਕਿਸੇ ਨੇ ਕੰਟੈਕਟ ਕਰਨਾ ਹੋਵੇ।
ਹਾਂਜੀ, 647 832 6215 ਜੀ।
ਹਰਕਮਲ, ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੁਝ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਸੁਨੇਹਾ ਇਹੀ ਹੈ, ਜਿਵੇਂ ਪਿਛਲੇ ਸਾਲ ਤੁਸੀਂ ਸਾਨੂੰ ਬਹੁਤ ਵਧੀਆ ਪਿਆਰ ਦਿੱਤਾ ਸਾਰਿਆਂ ਨੇ, ਅਤੇ ਇਸ ਸਾਲ ਅਸੀਂ ਹੋਰ ਵੀ ਵੱਡਾ ਲੈ ਕੇ ਆਏ ਹਾਂ ਅਤੇ ਇਸ ਸਾਲ ਵੀ ਅਸੀਂ ਆਸ ਕਰਦੇ ਹਾਂ ਵੀ ਸਾਰਿਆਂ ਦਾ ਵਧੀਆ ਹੁੰਗਾਰਾ ਅਤੇ ਪਿਆਰ ਮਿਲੇ, ਅਤੇ ਤਾਂ ਕਿ ਅੱਗੇ ਆਉਣ ਵਾਲੇ ਟਾਈਮ 'ਚ ਹੋਰ ਹੋਰ ਬਹੁਤ ਚੀਜ਼ਾਂ ਲੈ ਕੇ ਆ ਸਕੀਏ ਅਸੀਂ।
Thank you so much Harkamal, ਅੱਜ ਦੇ ਨਾਲ ਸਾਡੇ ਨਾਲ ਗੱਲਬਾਤ ਕਰਨ ਦੇ।
ਧੰਨਵਾਦ ਤੁਹਾਡਾ ਸਾਰਿਆਂ ਦਾ ਜੀ, ਤੁਸੀਂ ਇੱਥੇ ਆਏ ਅਤੇ ਸਾਰਾ ਕੁਛ ਸਾਰਿਆਂ ਤੁਹਾਡੇ ਰਾਹੀਂ ਸਾਰਿਆਂ ਨੂੰ ਸੁਨੇਹਾ ਜਾਂਦਾ, ਅਤੇ ਸਾਰੇ ਸਰੋਤਿਆਂ ਦਾ ਧੰਨਵਾਦ ਜੀ ਸੁਣਨ ਨਾਲ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਤੁਹਾਨੂੰ ਅਸੀਂ ਦਿਖਾਇਆ ਪਿਓਰ ਅਰਥ ਫਾਰਮਿੰਗ, ਜਿੱਥੇ ਕਿ ਤੁਹਾਨੂੰ ਪਨੀਰੀ, ਹਰ ਤਰ੍ਹਾਂ ਦੀ ਪਨੀਰੀ ਮਿਲ ਜਾਵੇਗੀ, ਚਾਹੇ ਸਬਜ਼ੀਆਂ ਦੀ ਲੈਣੀ ਹੋਵੇ, ਚਾਹੇ ਫਰੂਟਸ ਦੀ ਲੈਣੀ ਹੋਵੇ। ਜੇਕਰ ਤੁਸੀਂ ਸ਼ੂਟ ਵਾਸਤੇ ਟਰੈਕਟਰ ਲੈਣਾ ਚਾਹੁੰਦੇ ਹੋ, ਜੀਪ ਲੈਣਾ ਚਾਹੁੰਦੇ ਹੋ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਫੰਕਸ਼ਨ ਕਰਵਾਉਣਾ, ਉਹਦੇ ਲਈ ਵੀ ਤੁਹਾਨੂੰ ਇੱਥੇ ਜਗ੍ਹਾ ਮਿਲ ਜਾਵੇਗੀ। ਉਮੀਦ ਹੈ ਤੁਹਾਨੂੰ ਅੱਜ ਦਾ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਕੰਟੈਕਟ ਨੰਬਰ ਦੇ ਦਿੱਤੇ ਗਏ ਨੇ, ਜ਼ਰੂਰ ਕੰਟੈਕਟ ਕਰ ਸਕਦੇ ਹੋ ਪਿਓਰ ਅਰਥ ਫਾਰਮਿੰਗ ਦੇ ਨਾਲ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾਮੈਨ ਰੀਤਿੰਦਰ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।